ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹੈ ਜੀ। ਆਸ ਕਰਦੇ ਹਾਂ ਮੇਰੇ ਭੈਣ ਭਰਾ ਵਧੀਆ ਸਾਰੇ ਠੀਕ ਠਾਕ ਹੋਣਗੇ। ਤੇ ਆਪਾਂ ਕਰਦੇ ਹਾਂ ਜੀ ਆਹ ਕੈਬਨ ਵਿਹਲਾ ਸਹਿਜ ਲੱਗਿਆ ਹੋਇਆ। ਇਹ ਆਪਾਂ ਕੈਬਨ ਵੇਚਤਾ ਜੀ, ਕਿਸੇ ਨੇ ਦੁਕਾਨ ਕਰੀ ਸੀ ਤੇ ਉਹ ਆਂਹਦੇ ਵੀ ਅਸੀਂ ਲੈ ਜਾਵਾਂਗੇ। ਉਹ ਆਂਹਦੇ ਅਸੀਂ 10 ਕੁ ਵਜੇ ਆਵਾਂਗੇ ਲੈਣ। ਤੇ ਫਿਰ ਮੈਂ ਸਹਿਜ ਤੇ ਉਹਦਾ ਡੈਡੀ ਸਮਾਨ ਕੱਢਦੇ ਸੀਗੇ ਇਹਦੇ ਚੋਂ। ਸਮਾਨ ਬਹੁਤ ਹੈ ਜੀ ਇਹਦੇ ਵਿੱਚ, ਬਹੁਤ ਜ਼ਿਆਦਾ, ਸਾਰੀ ਦੁਕਾਨ ਤੋਂ ਜ਼ਿਆਦਾ ਸਮਾਨ ਹੈ ਜੀ, ਕਿਉਂਕਿ ਕੈਬਨ ਬਹੁਤ ਵੱਡਾ ਸੀ ਇਹ ਤੇ ਇਹਦੇ ਵਿੱਚ ਬਹੁਤ ਸਮਾਨ ਵੀ ਸਾਂਭ ਗਿਆ ਸੀਗਾ ਆਪਣਾ। ਤੇ ਚਲੋ ਮੈਂ ਹੌਲੀ ਹੌਲੀ ਫਿਰ ਆਪਾਂ ਨਾਲੇ ਤਾਂ ਸਾਂਭ ਲਵਾਂਗੇ ਨਾਲ ਦੀ ਨਾਲ, ਨਾਲੇ ਕੱਢ ਲਵਾਂਗੇ। ਤੇ ਅੱਜ ਹੈਗਾ ਜੀ ਸੰਡੇ ਤੇ ਸਹਿਜ ਨੇ ਵਾਲ ਧੋ ਲਿਆ, ਆਪਾਂ ਵੀ ਸਵੇਰ ਦੀ ਰੋਟੀ ਖਾ ਲਈ ਹੈ, ਕੰਮ ਸਵੇਰ ਦੇ ਤਕਰੀਬਨ ਸਾਰੇ ਹੋ ਗਏ ਆ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਮੌਸਮ ਵੀ ਅੱਜ ਬਹੁਤ ਸੋਹਣਾ ਜੀ, ਧੁੱਪ ਲੱਗੀ ਆ, ਬਹੁਤ ਸੋਹਣਾ ਮੌਸਮ ਆ। ਦੁੱਧ ਲੈ ਕੇ ਆਏ ਤੁਹਾਡੇ ਭਾਜੀ। ਤੇ ਹੋਰ ਵਧੀਆ ਜੀ। ਉੱਥੇ ਹੀ ਰੱਖ ਦੇ ਟਾਣ ਤੇ, ਫਿਰ ਦਵਾਵਾਂਗੇ ਉਬਾਲਾ, ਜਾਂ ਫਰਿੱਜ 'ਚ ਹੀ ਰੱਖ ਦਿਓ ਹੈਂ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਤੇ ਹੋਰ ਵਧੀਆ ਠੀਕ ਠਾਕ ਹੈ ਜੀ। ਇਹ ਸੀਜ਼ਰ ਆ। ਇਹ ਜਿੱਪਾਂ ਤਾਂ ਉਹ ਸੂਟਾਂ ਵਾਲੀਆਂ, ਉਹ ਲਿਫਾਫੇ 'ਚ ਪਾ ਦੇ ਪੁੱਤ। ਚਾਕ ਜੀ ਨਿਸ਼ਾਨੀ ਲਾਉਣ ਵਾਲੇ। ਉੱਥੇ ਰੱਖ ਪੁੱਤ ਗਲੇ ਥੱਲੇ।
ਇਹ ਤਾਂ ਕੋਈ ਨਹੀਂ।
ਕੇਰਾ ਇੱਧਰ ਹੀ ਰੱਖ ਦੇ ਸਾਰੇ ਥੱਲੇ ਸਾਰਾ ਕੱਢ ਕੱਢ ਪੁੱਤ, ਇਹ ਬਾਅਦ ਚ ਪਾ ਦਿੰਦੇ ਆ ਸਮਾਨ।
ਇਹ ਕਰਤਾ ਹੱਥ ਨਾਲ ਥੱਲੇ ਵਾਲਾ।
ਇੱਧਰ ਹੀ ਰੱਖ ਦੇ ਪੁੱਤ, ਇੱਥੇ ਪਿੱਛੇ ਨੂੰ ਕਰਕੇ ਰੱਖੀ ਚੱਲ।
ਪਿੱਛੇ ਨੂੰ ਕਰਕੇ ਰੱਖਦਾ। ਚਾਰਜਰ।
ਨਹੀਂ ਨਹੀਂ, ਮੈਂ ਤਾਂ ਨਹੀਂ ਬੁੱਕ ਕਰਾਉਣਾ ਯਾਰ, ਉਹ
ਇਹ ਤਾਂ ਇਹਦੇ 'ਚ ਹੀ ਪਾਇਆ, ਇਹਦੇ ਉੱਤੇ ਰੱਖ ਦੇ ਬਸ।
ਗੱਤੇ ਦੇ ਡੱਬੇ ਨੂੰ ਮਿਲ ਜਾਂਦੇ ਨਾ ਦੋ ਕੁ।
ਇਹ ਬਟਨ ਹੈ ਜੀ, ਕੋਟੀਆਂ ਵਾਲੇ, ਕੁੜਤੀਆਂ ਵਾਲੇ, ਸਾਰੇ ਤਰ੍ਹਾਂ ਦੇ ਬਟਨ ਆਪਣੇ ਕੋਲ ਬਹੁਤ ਸੀਗੇ ਜੀ, ਹੈਗੇ ਵੀ ਆ। ਆਹ ਸਿਰਫ ਬਟਨ।
ਇਹ ਤਾਂ ਫੈਂਸੀਆਂ ਵਾਲੇ ਨੇ। ਉਹ ਪੈਟਕਾਂ ਜਿਹਾ ਸਮਾਨ ਉਹ ਵੀ ਚੱਕ ਲਿਆ ਕਰ। ਆ ਬਟਨਾਂ ਵਾਲੀ ਦਰਾਜ ਹੋ ਗਈ ਵਿਹਲੀ?
ਹੁਣ ਆ ਗਿਆ।
ਬਸ ਚੱਕੇ ਜਿਹੜਾ ਸਮਾਨ, ਕੋਈ ਸਮਾਨ ਟੁੱਟ ਭੱਜ ਹੋਈ ਵੀ ਜਿਹੜੀ ਉਹ ਸਾਰਾ ਬਾਹਰ ਰਹਿਣ ਦੇ। ਚੰਗਾ ਚੰਗਾ ਸਾਰਾ ਚੱਕ ਜਮਾਂ ਮੰਨ ਗਈ, ਕੁਰਸੀ ਤੇ ਰੱਖੀ ਚੱਲੀ।
ਮੈਂ ਤੇ ਦੇਖਿਆ ਕੀ ਹੈ, ਰੇਤਾ ਜਿਹਾ ਹੀ ਨਿਕਲੀ ਜਾਂਦਾ।
ਇਹ ਤਾਂ ਕੈਂਡਲ ਹੈ, ਬਰਥਡੇ ਕੈਂਡਲ।
ਹਾਂ।
ਉਹ ਡੱਬਾ ਫੜਾ ਪੁੱਤ ਮੈਨੂੰ ਉਰੇ ਆ, ਉਹਦੇ ਚ ਪਾ ਦੇ। ਪੈਚ ਹੈ ਜੀ ਆ ਸੂਟਾਂ ਤੇ ਲਾਉਣ ਵਾਲੇ। ਉਹ ਪਿਆ, ਉਹ ਪਿਆ ਨੀਲੇ ਢੱਕਣ ਵਾਲਾ।
ਇਹ ਸੀ।
ਅਸੀਂ ਇਹ ਬਟਨ ਕੁੜਤੀਆਂ ਵਾਲੇ ਪੈਚ।
ਬਟਨ ਵਾਲੀ ਹੋ ਗਈ ਸਾਰੀ ਦੀ ਸਾਰੀ ਵੇਲੀ।
ਸਾਰੀ ਹੋ ਗਈ ਵੇਲੀ?
ਹੂੰ।
ਸਾਰੀ ਹੋ ਗਈ ਵੇਲੀ?
ਹੂੰ। ਇਹਨਾਂ ਦੇਖੇ ਇੱਥੇ ਆ ਜਾਣਗੇ। ਦੇਖੋ ਤਾਂ।
ਆਹ ਸੀ ਜੀ ਬਟਨ। ਆ ਦੂਜੇ ਡੱਬੇ ਲਿਆ ਦੋਨੇ ਬਟਨਾਂ ਵਾਲੇ ਵੱਡੇ।
ਇਹ ਤਾਂ ਇੱਧਰ ਰੱਖ। ਉਹ ਉਤਲੇ ਡੱਬੇ ਫੜਾ ਬਟਨਾਂ ਵਾਲੇ। ਲੈ ਲੈ, ਕੋਈ ਨਹੀਂ ਫੜਾ।
ਬੋਰੀਆਂ, ਗੱਟੇ, ਚੂੜਾ, ਕਾਪੀਆਂ, ਕਿਤਾਬਾਂ, ਗੱਤੇ, ਪੁਰਾਣੇ
ਬਟਨ ਹੈ ਜੀ ਇਹ ਸਾਰੇ ਆਪਣੇ ਕੋਲੇ। ਸਮਾਨ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ ਸਿਲਾਈ ਦਾ ਸਾਰਾ ਹੀ ਸੀਗਾ ਤੇ ਚੱਲ ਵੀ ਹੁਣ ਜਦੋਂ 5-6 ਮਹੀਨੇ ਹੋ ਗਏ, ਕੰਮ ਸਾਰਾ ਹੀ ਖੜ੍ਹ ਗਿਆ ਜੀ। ਤੇ ਹੁਣ ਇਹ ਕੈਬਨ ਫਿਰ ਵੇਚਤਾ ਸੀਗਾ ਆਪਾਂ। ਤੇ ਮੈਂ ਕਿਹਾ ਸਮਾਨ ਨੂੰ ਕੱਢ ਕੇ ਸਾਂਭ ਲਈਏ ਆਪਾਂ। ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੇ ਚਿਰ 'ਚ। ਹਾਂਜੀ, ਕੀ ਹਾਲ ਚਾਲ ਹੈ ਜੀ? 8 ਵੱਜ ਗਏ ਜੀ ਸਵੇਰ ਦੇ। ਆਪਣੇ ਹੋ ਗਏ ਜੀ ਸਾਰੇ ਕੰਮ। ਚਾਏ ਗਿਆ ਸਕੂਲ। ਕੈਬਨ ਆਪਾਂ ਕਰਤਾ ਜੀ ਵਿਹਲਾ। ਕੱਲ੍ਹ ਉਹ ਕੱਪ ਬੋਰਡ ਜੇ ਤਾਂ ਲੈ ਗਏ ਚੱਕ ਕੇ ਤੇ ਕੈਬਨ ਹਲੇ ਅੱਜ ਲੈ ਕੇ ਜਾਣਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ, ਆਪਣੇ ਪੋਰਚ 'ਚ ਸਮਾਨ ਪਿਆ ਸੀਗਾ ਕੁਛ, ਕਾਫੀ ਪਿਆ ਸੀਗਾ ਦੁਕਾਨ ਦਾ ਅੱਧਾ ਸਮਾਨ, ਜੋੜੇ ਜਾੜੇ, ਚੱਪਲਾਂ ਚੁੱਪਲਾਂ ਵਾਲੇ ਡੱਬੇ ਪਏ ਸੀਗੇ ਤੇ ਕੁਛ ਹੋਰ ਵੀ ਨਿੱਕਾ ਮੋਟਾ ਕਾਫੀ ਕੁਛ ਪਿਆ ਸੀਗਾ ਡੱਬਿਆਂ 'ਚ। ਤੇ ਉੱਥੇ ਨਾ ਜੀ ਕੱਲ੍ਹ ਫਿਰ ਉਹ ਜਦੋਂ ਕੈਬਨ ਵਿਹਲਾ ਕਰਤਾ ਆਪਾਂ ਤੇ ਸਮਾਨ ਮੈਂ ਕਿਹਾ ਵੀ ਚਲੋ ਰੇਤਾ ਪੈ ਰਿਹਾ ਇਹਦੇ 'ਤੇ, ਵੀ ਇਹਨੂੰ ਆਪਾਂ ਅਲਮਾਰੀ 'ਚ ਰੱਖ ਦਈਏ ਸਾਰਾ ਸੈੱਟ ਕਰਕੇ ਤੇ ਪੋਰਚ ਮੈਂ ਕਿਹਾ ਵਿਹਲਾ ਹੋ ਜਾਊਗਾ। ਹਵਾ ਬਾਹਲੀ ਵਗਦੀ ਹੈ, ਰੇਤਾ ਬਾਹਲਾ ਆਈ ਜਾਂਦਾ ਹੈ ਨਾ ਜੀ। ਤੇ ਜਦੋਂ ਚੱਕ ਹੀ ਰਹੇ ਸੀਗੇ ਤੁਹਾਡੇ ਭਾਅ ਜੀ ਸਮਾਨ ਸਾਰਾ, ਮੈਂ ਕਿਹਾ ਵੀ ਕੁਛ ਜਾਨਵਰ ਨਾ ਕੋਈ ਹੇਠਾਂ ਹੋਵੇ, ਤੇ ਉੱਥੇ ਸੱਪ ਨਿਕਲ ਆਇਆ ਜੀ। ਤੇ ਸੱਪ ਸੀਗਾ ਵਾਹਵਾ ਤਿੰਨ ਕੁ ਗਿੱਠਾਂ ਦਾ। ਤੇ ਫਿਰ ਮੈਂ ਤਾਂ ਬਹੁਤ ਰੌਲਾ ਪਾਇਆ ਜਦੋਂ ਵੀ ਸੱਪ ਸੱਪ ਕਰਨ ਲੱਗ ਗਈ। ਤੇ ਫਿਰ ਉੱਧਰੋਂ ਬਾਈ ਸਾਡਾ ਵੱਡਾ ਮੇਰੇ ਜੇਠ ਆ ਗਿਆ। ਫਿਰ ਇਹਨਾਂ ਨੇ ਡੰਡੇ ਨਾਲ ਸਾਰਾ ਸਮਾਨ ਪਾਸੇ ਕਰਕੇ ਉੱਥੋਂ ਤੇ ਫਿਰ ਉਹਨਾਂ ਨੇ ਉਹ ਕਰਤਾ, ਨੱਪਤਾ। ਤੇ ਦੋਨਾਂ ਭਰਾਵਾਂ ਨੇ ਇਹਨਾਂ ਨੇ ਮਾਰਤਾ ਨਾ ਜੀ। ਬਾਕੀ ਤਾਂ ਧਰਤੀ ਇਹਨਾਂ ਦੀ ਆ, ਹੈ ਨਾ, ਆਪਾਂ ਕਿਤੇ ਵੀ ਵੇਖ ਸਕਦੇ ਹਾਂ, ਜਾਨਵਰ ਅਕਸਰ ਫਿਰਦੇ ਰਹਿੰਦੇ ਆ। ਤੇ ਪਰ ਫਿਰ ਵੀ ਜੀ ਅੱਜ ਕੱਲ੍ਹ ਹੁਣ ਹਾੜ੍ਹੀ ਦੀ ਰੁੱਤ ਆ, ਕਿਉਂ ਵਾਹਣਾਂ ਦੇ ਵਿੱਚੋਂ ਫਸਲ ਵੱਢੀ ਜਾਂਦੀ ਹੈ ਤੇ ਗਰਮੈਸ਼ ਨਾਲ ਚੀਜ਼ ਬਾਹਰ ਨਿਕਲ ਆਉਂਦੀ ਹੈ, ਕਿਉਂ ਆਸੇ ਪਾਸੇ ਅੱਗ ਲੱਗੀ ਜਾਂਦੀ ਹੈ ਤੇ ਕੁਛ ਧੁੱਪ ਦਾ ਵੀ ਸੇਕ ਬਹੁਤ ਹੋ ਜਾਂਦਾ। ਤੇ ਬਸ ਮੇਰੀ ਇਹੀ ਅਪੀਲ ਹੈ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ, ਜੋ ਵੀ ਖੇਤਾਂ ਬੰਨਿਆਂ 'ਚ ਕੰਮ ਕਰਦੇ ਆ ਤੇ ਜਾਂ ਵੀ ਘਰ ਖੇਤਾਂ ਖੂਤਾਂ 'ਚ ਹੁੰਦੇ ਆ, ਹੈ ਨਾ, ਤੇ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਪਰਮਾਤਮਾ ਕਰੇ ਸਭ 'ਤੇ ਸੁੱਖ ਸ਼ਾਂਤੀ ਰੱਖੇ ਵਾਹਿਗੁਰੂ। ਤੇ ਚਲੋ ਫਸਲ ਦਾ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੀ ਆ, ਹੈ ਨਾ, ਵੀ ਸੁੱਖ ਸ਼ਾਂਤੀ ਨਾਲ ਕੰਮ ਹੋ ਜੇ।
ਤੇ ਪਰ ਵੀ ਸਹਿਜ ਵੀ ਮੇਰੇ ਕੋਲ ਹੀ ਖੜ੍ਹਾ ਸੀਗਾ ਤੇ ਸਹਿਜ ਜਲਦੀ ਜਲਦੀ ਅੰਦਰ ਵੜ ਗਿਆ, ਬਾਹਰ ਭੇੜ ਲਿਆ। ਤੇ ਚਲੋ ਹੈ ਨਾ ਜੀ, ਕਰਦਾ ਤਾਂ ਜੋ ਵੀ ਆ ਪਰਮਾਤਮਾ ਹੀ ਕਰਦਾ, ਆਪਾਂ ਤਾਂ ਕੀ ਕਰ ਸਕਦੇ ਹਾਂ, ਜਿਵੇਂ ਲਿਖੀ ਆ ਤਾਂ ਉਵੇਂ ਹੀ ਹੋਣੀ ਆ। ਤੇ ਕੱਲ੍ਹ ਜਦੋਂ ਸਮਾਨ ਕੱਢ ਰਹੇ ਸੀਗੇ ਉੱਥੋਂ ਕੈਬਨ ਦੇ ਵਿੱਚੋਂ, ਮੈਂ ਵੇਖ ਕੇ ਕਾਫੀ ਮਨ ਇਮੋਸ਼ਨਲ ਹੋ ਗਿਆ ਵੀ ਸੌ ਚੀਜ਼ਾਂ ਆਪਾਂ ਲਿਆਉਂਦੇ ਹਾਂ ਵੇਚਣ ਦੀ ਖਾਤਰ ਵੀ ਚਲੋ ਆਪਾਂ ਦੋ ਪੈਸੇ ਬਣਾਵਾਂਗੇ ਤੇ ਹੈ ਨਾ, ਮਿਹਨਤ ਆਪਦੀ, ਆਪਣਾ ਰੁਜ਼ਗਾਰ ਵਧੀਆ ਚੱਲ ਰਿਹਾ ਸੀ। ਤੇ 5-6 ਮਹੀਨੇ ਹੋ ਗਏ ਜੀ, ਰੁਜ਼ਗਾਰ ਜਮਾਂ ਰੁਕ ਗਿਆ ਤੇ ਕਾਫੀ ਮਨ ਸੀਰੀਅਸ ਹੋ ਗਿਆ। ਤੇ ਐਂ ਲੱਗੇ ਵੀ ਜਦੋਂ ਚੀਜ਼ ਨੂੰ ਮੈਂ ਕੈਬਨ ਦੇ ਵਿੱਚੋਂ ਕੱਢ ਰਹੇ ਸੀਗੇ ਸਾਰਾ ਤੇ ਵੀ ਸਾਫ਼ ਕਰ ਰਹੇ ਸੀਗੇ ਹੈ ਨਾ, ਤੇ ਕਾਫੀ ਗੱਲਾਂ ਬਾਤਾਂ ਹੁੰਦੀਆਂ ਇਹਨਾਂ ਚੀਜ਼ਾਂ ਦੇ ਨਾਲ ਆਪਣੀਆਂ ਜੁੜੀਆਂ ਹੁੰਦੀਆਂ ਤੇ ਭਾਵੁਕ ਜਿਹਾ ਹੋ ਗਿਆ ਜੀ ਮਨ। ਤੇ ਮੈਨੂੰ ਸਹਿਜ ਕਹਿੰਦਾ, ਕੋਈ ਨਹੀਂ ਮੰਮੀ, ਹੁਣ ਆਪਣਾ ਕੈਬਨ ਬਹੁਤ ਸੋਹਣਾ ਬਣ ਗਿਆ, ਦੁਕਾਨ ਬਹੁਤ ਸੋਹਣੀ ਬਣ ਗਈ, ਕੋਈ ਗੱਲ ਨਹੀਂ, ਹੁਣ ਆਪਾਂ ਹੋਰ ਵਧੀਆ ਸਮਾਨ ਪਾਵਾਂਗੇ, ਵਧੀਆ ਕੰਮ ਤੋਰਾਂਗੇ। ਤੇ ਇਹੀ ਗੱਲਾਂ ਨਾ ਜੀ ਆਪਣਾ ਅੱਗੇ ਵੱਧ ਤਾਂ ਜਾਂਦੇ ਹਾਂ ਜ਼ਿੰਦਗੀ ਦੇ ਵਿੱਚ, ਤੇ ਪਰ ਜਿਹੜੀਆਂ ਯਾਦਾਂ ਆਪਣੀਆਂ ਪੈਕ ਚੀਜ਼ ਨਾਲ ਜੁੜੀਆਂ ਹੁੰਦੀਆਂ, ਉਹ ਉੱਥੇ ਹੀ ਰਹਿੰਦੀਆਂ ਹੈ ਨਾ। ਕਾਫੀ ਚੀਜ਼ਾਂ ਹੁੰਦੀਆਂ ਜੀ ਇਹ। ਤੇ ਚਲੋ ਜੋ ਕਰਦਾ ਪਰਮਾਤਮਾ ਕਰਦਾ, ਆਪਾਂ ਤਾਂ ਕੀ ਕਰ ਸਕਦੇ ਹਾਂ। ਤੇ ਕਰਦੇ ਹਾਂ ਫਿਰ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੀਂ ਵੀਡੀਓ ਨਾਲ। ਤੇ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ ਜੀ, ਬਹੁਤ ਧੰਨਵਾਦ ਹੈ ਜੀ ਤੁਹਾਡਾ। ਤੁਹਾਡੇ ਸਪੋਰਟ ਦੀ ਬਹੁਤ ਲੋੜ ਆ, ਭੈਣ ਨੂੰ ਆਪਦੀ ਨੂੰ ਸਪੋਰਟ ਕਰਿਆ ਕਰੋ ਜੀ। ਕਿਉਂਕਿ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਆਪਦੀ ਲੱਤ ਦੇ ਕਰਕੇ ਵੀ ਮੇਰੇ ਤੋਂ ਜ਼ਿਆਦਾ ਤੋਰੇ ਫੇਰੇ ਵਾਲੀਆਂ ਵੀਡੀਓ ਨਹੀਂ ਬਣਦੀਆਂ ਹੈਗੀਆਂ। ਕੰਮ ਧੰਦਾ ਜੋ ਵੀ ਹੈ ਨਾ ਕਰਦੇ ਹਾਂ। ਮੇਰੇ ਕੋਲ ਤਿੰਨ ਸੂਟ ਆ ਰਹੇ ਆ ਜੀ ਆਰੀ ਵਰਕ ਵਾਲੇ, ਤੇ ਹਾਲੇ ਮੈਂ ਇੱਕੋ ਹੀ ਸੂਟ ਤਿਆਰ ਕੀਤਾ ਤੇ ਮੈਂ ਜਲਦੀ ਸੂਟ ਤਿਆਰ ਕਰਕੇ ਤੁਹਾਨੂੰ ਦਿਖਾਉਂਗੀ। ਤੇ ਇੱਕ ਬਸ ਬੈਕ ਦੇ ਵਿੱਚ ਪੇਨ ਹੋ ਰਿਹਾ ਢੂਹੀ 'ਚ ਜੀ, ਉਹਦੇ ਕਰਕੇ ਬੈਠਣਾ ਬਹੁਤ ਔਖਾ ਹੋ ਜਾਂਦਾ। ਤੇ ਕੱਲ੍ਹ ਤਾਂ ਸੰਡੇ ਸੀਗਾ, ਸਾਰਾ ਦਿਨ ਹੀ ਭੋਰਾ ਹੀ ਨਹੀਂ ਬੈਠਿਆ ਗਿਆ, ਭੋਰਾ ਬਿੰਦ ਹੀ ਨਹੀਂ ਬੈਠਿਆ ਗਿਆ, ਤੇ ਕੰਮ ਇੰਨਾ ਹੋ ਜਾਂਦਾ। ਤੇ ਬਹੁਤ ਸਪੋਰਟ ਕਰਦੇ ਆ ਜੀ, ਤੇ ਕਰੋ ਆਪਦੀ ਭੈਣ ਨੂੰ ਸਪੋਰਟ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਬਹੁਤ ਪਿਆਰ ਸਤਿਕਾਰ ਮਿਲ ਰਿਹਾ ਜੀ, ਤੇ ਆਪਾਂ ਤਹਿ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਵੀਡੀਓ ਵੇਖ ਕੇ ਕੋਈ ਕਮੈਂਟ ਕਰਦੇ ਹੋ ਜੀ, ਬਹੁਤ ਵਧੀਆ ਲੱਗਦਾ, ਮਨ ਨੂੰ ਖੁਸ਼ੀ ਮਿਲਦੀ ਹੈ ਜੀ। ਆਪਣਾ ਸ਼ੌਂਕ ਆ ਵੀਡੀਓ ਬਣਾ ਕੇ ਪਾਉਣ ਦਾ, ਆਪਾਂ ਉਸ ਚੀਜ਼ ਨੂੰ ਸ਼ੌਂਕ ਨੂੰ ਕੰਟੀਨਿਊ ਰੱਖਿਆ ਹੋਇਆ ਜੀ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ। ਚਲੋ ਫਿਰ ਕਰਦੇ ਹਾਂ ਆਪਾਂ ਬਲੌਗ the and ਇੱਥੇ। ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਜੀ। ਚਲੋ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਖੁਸ਼ ਰੱਖੇ ਜੀ, ਸਭ ਦੀਆਂ ਆਸਾਂ ਉਮੀਦਾਂ ਸੁਪਨੇ ਪੂਰੇ ਕਰੇ ਜੀ ਵਾਹਿਗੁਰੂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।